ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਦਾ ਖਰਚਾ ਤੇ ਵੋਟਾਂ ਲਈਆਂ ਹੀ ਠੱਗ ਕੇ, ਇਹਦਾ ਵੱਡੀ ਗੱਪ ਹੋਰ ਕੀ ਲੱਗ ਰਿਹਾ ਜਿਹੜੇ ਇਹਨਾਂ ਦੇ ਆਜ਼ਾਦੀ ਦਿਹਾੜੇ ਤੇ ਆਏ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਸਰਕਾਰ, ਮੋਦੀ ਸਰਕਾਰ।
ਮੈਂ ਪਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਜੋ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਆ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਇਹ ਸਿਰਫ ਜਿਹੜੀਆਂ ਸਰਕਾਰਾਂ ਸੁੱਤੀਆਂ ਇਹਨਾਂ ਨੂੰ ਜਗਾਉਣ ਵਾਸਤੇ ਕੀਤਾ ਜਾ ਰਿਹਾ। ਇੱਕ ਮੋਦੀ ਸਰਕਾਰ ਖਰੜਾ ਲੈ ਕੇ ਆਇਆ, ਉਹਨੂੰ ਨਾਂ ਦੇਤਾ ਕੌਮੀ ਮੰਡੀ ਦਾ। ਅਸੀਂ ਉਹ ਖਰੜਾ ਰੱਦ ਕਰਾਉਣ ਵਾਸਤੇ ਅੱਜ ਜਿਹੜਾ ਵਾ ਇਹ ਸਰਕਾਰਾਂ ਨੂੰ ਜਗਾਉਣੇ ਆ ਕਿ ਜੇ ਤੁਸੀਂ ਆਜ਼ਾਦੀ ਮਨਾਉਂਦੇ ਹੋ ਤੇ ਕਿਸਾਨ ਮਜ਼ਦੂਰ ਆਜ਼ਾਦ ਨਹੀਂ, ਪੰਜਾਬ ਦੇ ਲੋਕ ਆਜ਼ਾਦ ਨਹੀਂ, ਇਹ ਗੁਲਾਮੀ ਦੇ ਸੰਗਲ ਵਿੱਚ ਬੱਝੇ ਪਏ ਨੇ। ਇਸ ਕਰਕੇ ਸਾਡੇ ਵੀਰ ਬਾਰਡਰਾਂ ਤੇ ਬੈਠੇ ਆ, ਭੁੱਖਾਂ ਨਾਲ ਮਰਨ ਡਏ ਨੇ। ਸਾਡਾ ਜਿਹੜੇ ਪਰਿਵਾਰ ਨੇ ਉਹ ਇੱਥੇ ਧੱਕੇਸ਼ਾਹੀ ਦਾ ਪੂਰਾ ਸ਼ਿਕਾਰ ਹੋਏ ਪਏ ਨੇ। ਇਸ ਕਰਕੇ ਅਸੀਂ ਇਹ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਅੱਜ ਆਪਣੇ, ਤੁਸੀਂ ਜਸ਼ਨ ਆਜ਼ਾਦੀ ਦੇ ਮਨਾਉਂਦੇ ਹੋ ਤੇ ਅਸੀਂ ਗੁਲਾਮੀ ਦਾ ਜਸ਼ਨ ਜਿਹੜਾ ਉਹ ਅੱਜ ਮਨਾ ਰਹੇ ਆ। ਇਹ ਸਰਕਾਰ ਜਿਹੜੀ ਹੈ ਕਿ ਇੱਕ ਕੌਮੀ ਮੰਡੀ ਦੇ ਨਾਂ ਦੇ ਉੱਤੇ ਮੰਡੀ ਲੈ ਕੇ ਆਈ ਹੈ, ਜਿਹਦੇ ਵਿੱਚ ਨਾ ਤਾਂ ਕੋਈ ਕਿਸਾਨ ਬਚੂਗਾ, ਨਾ ਮਜ਼ਦੂਰ ਬਚੇਗਾ, ਨਾ ਹੀ ਕੋਈ ਮੁਲਾਜ਼ਮ ਬਚੇਗਾ। ਕਿਉਂਕਿ ਹੁਣ ਵੇਖੋ, ਸਾਡੇ ਕੋਲੋਂ ਜਿਹੜੀ ਕਣਕ ਸੀ ਉਹ ਬਾਈ ਤੇਈ ਸੌ ਰੁਪਈਏ ਨੂੰ ਖਰੀਦੀ ਗਈ। ਉਸੇ ਕਣਕ ਦਾ ਹੁਣ ਮਾਰਕੀਟ ਦੇ ਵਿੱਚ ਜਿਹੜੀ ਆ, ਜਦੋਂ ਉਹ ਸ਼ਾਹੂਕਾਰਾਂ ਦੇ ਕੋਲ ਆ ਗਈ ਆ, ਤਾਂ ਉਸੇ ਕਣਕ ਦਾ ਰੇਟ ਚਾਰ ਹਜ਼ਾਰ ਰੁਪਈਆ ਹੋ ਗਿਆ। ਅਸੀਂ ਦੋਵਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਕਿ ਬੰਦੇ ਦੇ ਪੁੱਤ ਬਣ ਜਾਓ, ਤੁਹਾਡਾ ਜਲੂਸ ਕੱਢ ਕੇ ਰੱਖ ਦਿਆਂਗੇ, ਕਿਤੇ ਵੀ ਤੁਹਾਡਾ ਕੋਈ ਪ੍ਰੋਗਰਾਮ ਨਹੀਂ ਹੋਣ ਦਿਆਂਗੇ। ਮੋਦੀ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੱਤੀ ਆ ਕਿ ਤੂੰ ਇਲੈਕਸ਼ਨਾਂ ਵਾਲਾ ਹਾਲ ਨਾ ਬਣਾ ਦੀਂ, ਅਸੀਂ ਤੇਰਾ ਜਲੂਸ ਕੱਢ ਦਿਆਂਗੇ। ਆ ਗੱਪੀਆਂ ਦੀ ਸਰਕਾਰ ਜਿਹੜੀ ਆ, ਮੋਦੀ ਦੀ ਸਰਕਾਰ ਤੇ ਭਗਵੰਤ ਮਾਨ ਗੱਪੀ ਦੀ ਸਰਕਾਰ ਆ, ਇਹ ਸੈਰ ਸਪਾਟੇ ਕਰ ਰਿਹਾ ਤੇ ਕਿਸਾਨ ਮਜ਼ਦੂਰ ਜਿਹੜੇ ਆ ਉਹ ਮਰ ਰਹੇ ਨੇ।
ਅੱਜ ਤੱਕ ਇਹਨਾਂ ਪ੍ਰੈਸ ਦੇ ਉੱਤੇ ਵੀ ਇੰਨਾ ਕੁ ਦਬਾਅ ਬਣਾ ਰਿਹਾ ਕਿ ਜਿਹੜੀ ਖਬਰ ਅਸੀਂ ਕਵਾਂਗੇ ਉਹ ਲਾਓ, ਪਰ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਸਾਡੇ ਦਿਖਾ ਰਹੇ ਆ। ਕੋਈ ਵੀ ਪ੍ਰੈਸ ਵਾਲਾ ਜਿਹੜਾ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੀ ਪ੍ਰੈਸ ਜਿਹੜੀ ਆ ਆਜ਼ਾਦ ਆ, ਕਿਉਂਕਿ ਉਹ ਇਹਨਾਂ ਦੀ ਬਿਨਾਂ ਪਰਵਾਹ ਕੀਤੇ ਸਾਰੀਆਂ ਜਿੰਨੀਆਂ ਵੀ ਮੋਰਚੇ ਦੀਆਂ ਸੱਚੀਆਂ ਸੁੱਚੀਆਂ ਖਬਰਾਂ ਨੇ ਉਹ ਦਿਖਾ ਰਹੇ ਨੇ। ਅੱਜ ਅਸੀਂ ਇਹ ਖਰੜਾ ਜਿਹੜਾ ਲੈ ਕੇ ਆਏ ਨੇ, ਹੋਰ ਜਿਹੜੇ ਸਾਡੇ ਇਹ ਪਾਣੀ ਦਾ ਮਸਲਾ ਵਾ, ਇਹਨਾਂ ਮਸਲਿਆਂ ਦੇ ਉੱਤੇ ਜਿਹੜਾ ਵਾ ਅੱਜ ਅਸੀਂ ਇਹ ਰੋਸ ਮਾਰਚ ਥਾਂ ਥਾਂ ਦੇ ਉੱਤੇ ਕੱਢਿਆ ਜਾ ਰਿਹਾ ਵਾ। ਇਸ ਕਰਕੇ ਕਿ ਇਹਨਾਂ ਸਰਕਾਰਾਂ ਨੂੰ ਇਸ ਵੇਲੇ ਭਾਜੜਾਂ ਪਈਆਂ ਹੋਈਆਂ ਨੇ ਕਿ ਕਿਸਾਨ ਨੂੰ ਕਿਸ ਤਰ੍ਹਾਂ ਦਬਾਉਣਾ। ਇਹ ਸਾਰੇ ਅੱਡੀ ਚੋਟੀ ਦੇ ਜ਼ੋਰ ਲੱਗ ਰਹੇ ਨੇ। ਅਸੀਂ ਇਹਨਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਕਿ ਜਾਂ ਤਾਂ ਬੰਦਿਆਂ ਦੇ ਵਾਂਗੂ ਹੀ ਕਿਸਾਨਾਂ ਦੇ ਮਸਲੇ ਹੱਲ ਕਰ ਦਿਓ, ਨਹੀਂ ਤੇ ਤੁਹਾਡਾ ਪਿੰਡਾਂ 'ਚ ਵੜਨਾ ਜਿਹੜਾ ਵਾ ਉਹ ਬੰਦ ਕਰ ਦਿਆਂਗੇ, ਤੁਹਾਡਾ ਜੀਣਾ ਹਰਾਮ ਕਰ ਦਿਆਂਗੇ।
ਅੱਜ ਦਾ ਰੋਸ ਮਾਰਚ ਕਿੱਥੋਂ ਸ਼ੁਰੂ ਕਰਕੇ ਕਿੱਥੇ ਸਮਾਪਤ ਕਰ ਰਹੇ ਹੋ?
ਇਹ ਅੱਜ ਦਾ ਰੋਸ ਮਾਰਚ ਜਿਹੜਾ ਵਾ ਸਾਡਾ ਕਾਲਾਂਵਾਲੀ ਚੌਂਕ ਤੋਂ ਸ਼ੁਰੂ ਹੋਇਆ, ਤਾਂ ਅਸੀਂ ਡੇਰੇ ਬਾਬੇ ਨਾਨਕ ਦੀਆਂ ਅਹ, ਬਕਰਮਾ ਕਰਕੇ ਤਾਂ ਫਿਰ ਉੱਥੇ ਜਾ ਕੇ ਫਿਰ ਇਹਨੂੰ ਸਮਾਪਤ ਕਰਾਂਗੇ।